ਸਰ, ਮੈਨੂੰ ਉੱਥੇ ਇਹਨਾਂ ਨੇ ਮੁਸਲਮਾਨ ਬਣਾ ਤਾ ਜੀ। ਮੇਰਾ ਇਹਨਾਂ ਨੇ ਉੱਥੇ ਖਤਨਾ ਕਰਾ ਤਾ। ਮੈਨੂੰ ਉੱਥੇ ਗਊ ਮਾਸ ਖਵਾਉਂਦੇ ਹੁੰਦੇ ਸੀ।
ਕਿੰਨਾ ਵੱਡਾ ਸਕੈਮ ਆ ਕਿ ਬੱਚਿਆਂ ਨੂੰ ਇੱਥੋਂ ਧਰਮ ਪਰਿਵਰਤਨ ਕਰਾ ਕੇ ਦੂਜੇ ਸ਼ਹਿਰਾਂ 'ਚ ਭੇਜਿਆ ਜਾ ਰਿਹਾ, ਉਹਨਾਂ ਦਾ ਮਾਈਂਡ ਵਾਸ਼ ਕਰਾਇਆ ਜਾ ਰਿਹਾ। ਇਹਨਾਂ ਦੀ ਮਨਸ਼ਾ ਕੀ ਆ?
ਨਹੀਂ, ਨਾਮ ਕੋਈ ਚੇਂਜ ਨਹੀਂ ਕੀਤਾ ਗਿਆ। ਤੁਸੀਂ ਇਹਦਾ ਆਧਾਰ ਕਾਰਡ, ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ।
ਬਹੁਤ ਵੱਡਾ ਸਕੈਮ ਇੱਕ ਅੰਮ੍ਰਿਤਸਰ 'ਚ ਚੱਲ ਰਿਹਾ ਵਾ, ਜਿਹਦਾ ਹੁਣ ਪਰਦਾਫਾਸ਼ ਹੋਇਆ।
ਤੇ ਮੈਨੂੰ ਕਹਿੰਦੇ ਤੈਨੂੰ ਬਾਹਰ ਭੇਜਾਂਗੇ। ਮੈਂ ਕਿਹਾ ਠੀਕ ਹੈ, ਮੇਰਾ ਪਿਓ ਹੈ, ਮੇਰੇ ਨਾਲ ਗਲਤ ਨਹੀਂ ਕਰੇਗਾ। ਪਰ ਮੇਰੇ ਪਿਓ ਨੇ ਮੇਰੇ ਨਾਲ ਬਹੁਤ ਗਲਤ ਕੀਤਾ ਸਰ।
ਕਿਆ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ? ਮੈਂ ਤੇ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ।
ਸਾਨੂੰ ਟਾਰਗੇਟ ਸਰ ਉਹਨਾਂ ਨੇ ਇੱਕੋ ਚੀਜ਼ ਦਾ ਦਿੱਤਾ ਹੋਇਆ ਸੀ, ਜਿੰਨੇ ਜ਼ਿਆਦਾ ਬੰਦੇ ਮੁਸਲਮਾਨ ਕਰੋਗੇ ਤੁਹਾਨੂੰ ਉਸ ਹਿਸਾਬ ਨਾਲ ਪੈਸੇ ਮਿਲਣਗੇ।
ਵੱਧ ਤੋਂ ਵੱਧ ਬੱਚਿਆਂ ਦਾ ਧਰਮ ਪਰਿਵਰਤਨ ਕਰਾਓ ਤੇ ਉਹਨਾਂ ਦੀ ਮਨਸ਼ਾ ਇਹ ਸਾਫ਼ ਸਾਬਿਤ ਕਰਦੀ ਹੈ ਕਿ ਇਹ ਬਹੁਤ ਵੱਡਾ ਸ਼ੜਯੰਤਰ ਆ, ਜਿਹਦਾ ਖਤਰਾ ਸਾਡੇ ਦੇਸ਼ ਨੂੰ ਕਿਸੇ ਵੀ ਵਕਤ ਹੋ ਸਕਦਾ।
ਮੇਰਾ ਨਾਂ ਕ੍ਰਿਸ਼ਨਾ ਖੋਸਲਾ ਭਾਜੀ।
ਤੇ ਕੀ ਗੱਲ ਹੋਈ ਜਿਸ 'ਚ ਤੁਸੀਂ ਕਹਿ ਰਹੇ ਹੋ ਵੀ ਮੈਨੂੰ ਮੁਸਲਮਾਨ ਬਣਾ ਦਿੱਤਾ ਗਿਆ, ਬੜੀ ਦੂਰ ਭੇਜ ਦਿੱਤਾ? ਕੀ ਕਹਾਣੀ ਕੀ ਗਈ ਸਾਰੀ?
ਇਹ ਮੇਰੇ ਪਾਪਾ ਦੇ ਕੋਈ ਦੋਸਤ ਹੈਗੇ, ਫਰੈਂਡ ਸਰਕਲ ਦੇ ਵਿੱਚ ਹੈਗੇ ਸੀ ਮੁਸਲਮਾਨ। ਮੇਰੇ ਪਾਪਾ ਨੇ ਉਹਨਾਂ ਕੋ ਮੈਨੂੰ ਭੇਜਤਾ ਹੋਇਆ ਸੀ ਬੈਂਗਲੌਰ ਤੋਂ ਸਾਢੇ ਚਾਰ ਸੌ ਕਿਲੋਮੀਟਰ ਅੱਗੇ ਭਟਕਲ ਨਾਮ ਦੇ ਸ਼ਹਿਰ 'ਚ।
ਤੇ ਕੀ ਹੋਇਆ ਕੀ ਉੱਥੇ ਤੁਹਾਡੇ ਨਾਲ?
ਸਰ, ਮੈਨੂੰ ਉੱਥੇ ਇਹਨਾਂ ਨੇ ਮੁਸਲਮਾਨ ਬਣਾ ਤਾ ਜੀ। ਮੇਰਾ ਇਹਨਾਂ ਨੇ ਉੱਥੇ ਖਤਨਾ ਕਰਾ ਤਾ। ਮੈਨੂੰ ਉੱਥੇ ਗਊ ਮਾਸ ਖਵਾਉਂਦੇ ਹੁੰਦੇ ਸੀ।
ਨਾਮ ਵੀ ਬਦਲ ਦਿੱਤਾ ਗਿਆ?
ਹਾਂਜੀ।
ਇੱਥੋਂ ਕਿਹੜਾ ਸ਼ਖਸ ਜਿਹੜਾ ਹੈਗਾ ਤੁਹਾਨੂੰ ਲੈ ਕੇ ਗਿਆ ਸੀ ਇੱਥੋਂ?
ਉਹਦਾ ਨਾਮ ਸ਼ਾਹ ਆਲਮ ਹੈਗਾ ਸਰ।
ਠੀਕ ਹੈ, ਕਿੱਥੇ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ?
ਅੰਮ੍ਰਿਤਸਰ ਦੇ ਰਹਿਣ ਵਾਲਾ, ਕੋਟ ਖਾਲਸਾ ਦਾ ਹੈਗੀ ਮਸਜਿਦ, ਉੱਥੇ ਰਹਿੰਦਾ ਜੀ ਉਹ।
ਠੀਕ ਹੈ, ਤੇ ਉਹਨੇ ਕੀ ਕਿਹਾ ਸੀ ਤੁਹਾਨੂੰ?
ਉੱਥੇ ਮੈਨੂੰ ਕਹਿੰਦੇ ਸੀ ਤੈਨੂੰ ਆਪਾਂ ਬਾਹਰ ਭੇਜਣਾ ਵਾ। ਦੋ ਦਿਨ ਮੈਨੂੰ ਪਹਿਲੇ ਇੱਥੋਂ ਕੋਟ ਖਾਲਸਾ ਰੱਖਿਆ ਗਿਆ ਅਤੇ ਮੈਨੂੰ ਕਹਿੰਦੇ ਤੈਨੂੰ ਬਾਹਰ ਭੇਜਾਂਗੇ। ਮੈਂ ਕਿਹਾ ਠੀਕ ਹੈ, ਮੇਰਾ ਪਿਓ ਹੈ, ਮੇਰੇ ਨਾਲ ਗਲਤ ਨਹੀਂ ਕਰੇਗਾ। ਪਰ ਮੇਰੇ ਪਿਓ ਨੇ ਮੇਰੇ ਨਾਲ ਬਹੁਤ ਗਲਤ ਕੀਤਾ ਸਰ। ਮੇਰਾ ਸਾਥ ਨਹੀਂ ਮੇਰੇ ਪਿਓ ਨੇ ਅੱਜ ਤੱਕ ਦਿੱਤਾ।
ਤੇ ਜਦੋਂ ਇੱਥੋਂ ਤੁਹਾਨੂੰ ਬਾਹਰ ਭੇਜ ਦਿੱਤਾ ਭਟਕਲ ਦੇ ਵਿੱਚ, ਤੁਹਾਡੇ ਨਾਲ ਦੇ ਹੋਰ ਵੀ ਬੱਚੇ ਹੈਗੇ ਸੀ ਉੱਥੇ?
ਉੱਥੇ ਸਰ ਹੈਗੇ ਬੱਚੇ ਹੋਰ।
ਕਿਤੇ ਅੰਮ੍ਰਿਤਸਰ ਦੇ ਮਿਲੇ ਜਾਂ ਪੰਜਾਬ ਦੇ?
ਅੰਬਰ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਲੜਕੇ ਹੈਗੇ ਸੀ। ਕਿਸੇ ਟਾਈਮ ਮੇਰੀ ਫੋਨ 'ਤੇ ਵੀ ਗੱਲ ਹੁੰਦੀ ਸੀ ਉਹਨਾਂ ਨਾਲ, ਮੁਸਲਮਾਨ ਗੱਲ ਕਰਵਾਉਂਦਾ ਸੀ ਕਿ ਅਸੀਂ ਵੀ ਭਾਜੀ ਇੱਦਾਂ ਮੁਸਲਮਾਨ ਹੋ ਗਏ ਹਾਂ, ਤੁਸੀਂ ਵੀ ਇੱਦਾਂ ਹੋ ਜਾਓਗੇ, ਬੜਾ ਵਧੀਆ ਸਾਡਾ ਸਰਕਲ ਚੱਲਦਾ ਵਾ। ਇੱਦਾਂ ਦਾ ਮੇਰੇ ਨਾਲ ਗੱਲ ਕਰਦੇ ਹੁੰਦੇ ਸੀ ਸਰ ਉਹ।
ਤੇ ਜਿਹੜੇ ਇੱਥੇ ਤੁਸੀਂ ਕਹਿ ਰਹੇ ਅੰਮ੍ਰਿਤਸਰ ਦੇ ਦੋ ਮੁੰਡੇ ਹੋਰ ਵੀ ਹੈਗੇ ਸੀ, ਉਹ ਉਹਨਾਂ ਨਾਲ ਕਦੇ ਬਾਈ ਫੇਸ ਤੁਸੀਂ ਮਿਲੇ?
ਬਾਈ ਫੇਸ ਨਹੀਂ ਸਰ ਮੈਂ ਮਿਲਿਆ ਹੋਇਆ ਉਹਨਾਂ ਨਾਲ।
ਤੇ ਉਹਨਾਂ ਨਾਲ ਗੱਲਬਾਤ?
ਉਹਨਾਂ ਨਾਲ ਮੈਂ ਮਿਲਿਆ ਹੋਇਆ ਵਾਂ, ਪਰ ਆਪਣਾ ਮੂੰਹ ਨਹੀਂ ਉਹ ਵਿਖਾਉਂਦੇ ਸੀ।
ਠੀਕ ਹੈ, ਉਹ ਕਿਉਂ?
ਪਤਾ ਨਹੀਂ ਉਹ ਸਰ ਹੁਣ ਮੈਨੂੰ ਵਿਚਲੀ ਗੱਲ ਦਾ ਨਹੀਂ।
ਕੀ ਨਾਮ ਕੀ ਰੱਖਿਆ ਜੀ ਤੁਹਾਡਾ?
ਉਹਨਾਂ ਦਾ ਨਾਂ ਮੇਰਾ ਮੇਰਾ ਨਾਮ ਉੱਥੇ ਹੈਦਰ ਅਲੀ। ਜਿਹੜੇ ਉਹ ਲੜਕੇ ਹੈਗੇ ਸੀ, ਕਿਸੇ ਦਾ ਨਾਮ ਉੱਥੇ ਹਸਨ ਹੈਗਾ ਸੀ, ਕਿਸੇ ਦਾ ਨਾਮ ਉੱਥੇ ਉਮਰ ਰੱਖਿਆ ਹੋਇਆ ਸੀ। ਇੱਦਾਂ ਭਾਈ ਵੱਖ ਵੱਖ ਨਾਮ ਦੇ।
ਤੇ ਉਹ ਵੀ ਹਿੰਦੂ ਪਰਿਵਾਰ ਦੇ ਹੈਗੇ ਜਾਂ ਸ਼ੁਰੂ ਹਿੰਦੂ ਪਰਿਵਾਰ ਦੇ?
ਉਹ ਵੀ ਹਿੰਦੂ ਪਰਿਵਾਰ ਦੇ, ਹਿੰਦੂ ਸਿੱਖ, ਹਾਂਜੀ।
ਉਹਨਾਂ ਨੂੰ ਵੀ ਮੁਸਲਮਾਨ ਬਣਾ ਦਿੱਤਾ ਗਿਆ।
ਹਾਂਜੀ।
ਜਦੋਂ ਤੁਹਾਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਸੇ ਤਰ੍ਹਾਂ ਦਾ ਕੋਈ ਟਾਰਗੇਟ ਦਿੱਤਾ ਜਾਂਦਾ ਸੀ ਜਾਂ ਪਰਿਵਾਰ ਤੋਂ ਕੁਝ ਕੁਝ ਮਿਲਿਆ?
ਸਾਨੂੰ ਟਾਰਗੇਟ ਸਰ ਉਹਨਾਂ ਨੇ ਇੱਕੋ ਚੀਜ਼ ਦਾ ਦਿੱਤਾ ਹੋਇਆ ਸੀ, ਜਿੰਨੇ ਜ਼ਿਆਦਾ ਬੰਦੇ ਮੁਸਲਮਾਨ ਕਰੋਗੇ ਤੁਹਾਨੂੰ ਉਸ ਹਿਸਾਬ ਨਾਲ ਪੈਸੇ ਮਿਲਣਗੇ।
ਮੈਂ ਕਿ ਪੈਸੇ ਮਿਲਣਗੇ ਮੁਸਲਮਾਨ ਦੇ ਵਿੱਚ ਕਨਵਰਟ ਕਰਨ ਦੇ ਲਈ।
ਹਾਂਜੀ। ਹਾਂਜੀ।
ਤੇ ਤੁਹਾਨੂੰ ਕੁਝ ਗੈਰ ਕਾਨੂੰਨ ਕਾਨੂੰਨਨ ਕੋਈ ਐਕਟੀਵਿਟੀ ਵਾਸਤੇ ਵੀ ਕੋਈ ਅਪਰੋਚ ਕੀਤਾ ਜਾਂਦਾ ਸੀ?
ਨਹੀਂ ਸਰ, ਸਾਨੂੰ ਮੈਂ ਹਾਲੇ ਨਵਾਂ ਹੈਗਾ ਸੀ, ਮੈਨੂੰ ਸਰ ਇੰਨੀ ਗੱਲ ਦਾ ਪਤਾ ਨਹੀਂ, ਕਿਉਂਕਿ ਮੈਂ ਤਾਂ ਉਹਨਾਂ ਨਾਲ ਲੜਦਾ ਝਗੜਦਾ ਸੀ ਸਰ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ, ਨਹੀਂ ਕਰਨਾ।
ਕਿਸੇ ਤਰ੍ਹਾਂ ਦਾ ਨਹੀਂ?
ਬਾਕੀ ਲੜਕਿਆਂ ਦਾ ਮੈਨੂੰ ਪਤਾ ਨਹੀਂ ਜੀ।
ਠੀਕ ਹੈ, ਤੇ ਤੁਹਾਨੂੰ ਕੋਈ ਕਲਮਾ ਕੁਲਮਾ, ਕੋਈ ਮੁਸਲਮਾਨ ਨੂੰ ਲੈ ਕੇ ਕੋਈ ਚੀਜ਼ ਹੋਰ?
ਮੁਸਲਮਾਨ ਨੂੰ ਲੈ ਕੇ ਸਰ ਇਹੋ ਚੀਜ਼ ਹੈਗੀ, ਇਹਨਾਂ ਮੇਰਾ ਖਤਨਾ ਕਰਵਾਇਆ ਸਰ ਉੱਥੇ, ਜ਼ਬਰਦਸਤੀ ਕਰਾਇਆ ਸਰ।
ਜ਼ਬਰਦਸਤੀ ਕਰਾਇਆ? ਠੀਕ ਹੈ।
ਮੈਂ ਸਰ ਬੜਾ ਤੰਗ ਹੈਗਾ ਸੀ, ਮੈਂ ਉੱਥੇ ਆਪਣੇ ਜੇ ਕੋਈ ਪੈਸਾ ਵੀ ਇਕੱਠਾ ਕਰਦਾ ਸੀ, ਮੇਰੇ ਪੈਸੇ ਖੋਹ ਲੈਂਦੇ ਸੀ ਸਰ ਉਹ।
ਠੀਕ ਹੈ, ਤੇ ਕੰਮ ਕੀ ਕਰਾਉਂਦੇ ਸੀ ਤੁਹਾਡੇ ਕੋਲ?
ਮੇਰੇ ਕੋਲ ਗੱਡੀਆਂ ਵਗੈਰਾ ਸਾਫ਼ ਕਰਾਉਂਦੇ ਸੀ ਅਤੇ ਕੂੜਾ ਵਗੈਰਾ ਚੁਕਾਉਂਦੇ ਹੁੰਦੇ ਸੀ ਉੱਥੇ।
ਕਿੰਨੇ ਦਿਨ ਤੁਸੀਂ ਉੱਥੇ ਆਪਣਾ ਕੱਢੇ ਜੇ ਉੱਥੇ?
ਮੈਂ ਸਰ ਉੱਥੇ ਗਿਆਰਾਂ ਮਹੀਨੇ ਕੱਢੇ ਜੀ।
ਗਿਆਰਾਂ ਮਹੀਨੇ ਉੱਥੇ ਕੈਦ ਰਹੇ ਇੱਕ ਹਿਸਾਬ ਦੀ।
ਹਾਂਜੀ।
ਤੇ ਉਸ ਤੋਂ ਬਾਅਦ ਵਾਪਸ ਕਿਵੇਂ ਆਏ?
ਉੱਥੇ ਮੈਂ ਆਪਣੇ ਦਾਦੂ ਦਾ ਮੈਨੂੰ ਨੰਬਰ ਯਾਦ ਸੀ, ਮੈਂ ਦਾਦੂ ਨਾਲ ਕੰਟੈਕਟ ਕੀਤਾ। ਮੈਂ ਕਿਹਾ ਦਾਦੂ ਮੈਂ ਬੜਾ ਤੰਗ ਹੈਗਾ, ਮੈਨੂੰ ਬਚਾ ਲਓ। ਦਾਦੂ ਨੇ ਇੱਦਾਂ ਮੈਨੂੰ ਸਪੋਰਟ ਕੀਤੀ ਅਤੇ ਮੈਂ ਦਾਦੂ ਦੀ ਬਦੌਲਤ ਇੱਥੇ ਆਇਆ ਜੀ ਸਰ, ਨਹੀਂ ਤਾਂ ਮੈਂ ਸਰ ਉੱਥੇ ਮਰ ਜਾਣਾ ਸੀ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਤੁਹਾਡੇ ਫਾਦਰ ਸਾਹਿਬ ਦੇ ਵੱਲੋਂ ਤੁਹਾਨੂੰ ਭੇਜਿਆ ਗਿਆ ਸੀ, ਤੇ ਉੱਥੇ ਜਦੋਂ ਤੁਸੀਂ ਗਿਆਰਾਂ ਮਹੀਨੇ ਦੀ ਕਹਿ ਰਹੇ ਮੈਂ ਕੈਦ ਹੀ ਕੱਟੀ ਇੱਕ ਹਿਸਾਬ ਦੀ, ਤੇ ਆਪਣੇ ਫਾਦਰ ਸਾਹਿਬ ਨੂੰ ਤੁਸੀਂ ਦੱਸਿਆ ਨਹੀਂ ਕਿ ਮੈਂ ਇੱਥੇ ਤੰਗ ਹੈਗਾ, ਮੈਨੂੰ ਵਾਪਸ?
ਫਾਦਰ ਸਾਹਿਬ ਨੂੰ ਸਾਰਾ ਪਤਾ ਹੈਗਾ ਸਰ। ਉਹ ਉਲਟਾ ਮੇਰੇ ਦਾਦੂ 'ਤੇ ਇਲਜ਼ਾਮ ਲਾ ਰਹੇ ਕਿ ਆਪਣੇ ਪਿਓ ਆਪਣੇ ਦਾਦੇ ਨਾਲ ਰਲ ਕੇ ਇਹਨੇ ਗਲਤ ਕੰਮ ਕੀਤੇ ਆ, ਇਹ ਨਸ਼ੇ ਵਗੈਰਾ ਕਰਦਾ ਰਿਹਾ, ਫਲਾਣਾ ਕਰਦਾ, ਢਮਕਾਣਾ ਕਰਦਾ ਰਿਹਾ। ਸਰ ਮੈਂ ਚੌਦਾਂ ਸਾਲ ਆਪਣੇ ਦਾਦੂ ਕੋਲ ਰਿਹਾ ਵਾਂ, ਠੀਕ ਹੈ। ਮੈਨੂੰ ਚੌਦਾਂ ਸਾਲਾਂ ਦੇ ਵਿੱਚ ਦਾਦੂ ਨੇ ਅੱਜ ਤੱਕ ਕੋਈ ਚੀਜ਼ ਇੱਥੋਂ ਤੱਕ ਚੁੱਕਣ ਤੱਕ ਨਹੀਂ ਕੋਈ ਚੀਜ਼ ਕਹੀ, ਅਤੇ ਮੈਨੂੰ ਦਾਦੂ ਨੇ ਮੈਨੂੰ ਨਸ਼ਾ ਕਰਾਉਣਾ ਦੱਸੋ।
ਮਕਸਦ ਕੀ ਸੀ ਤੁਹਾਨੂੰ ਮੁਸਲਮਾਨ ਬਣਾਉਣ ਦਾ, ਮਕਸਦ ਕੀ ਸੀ?
ਮਕਸਦ ਸਰ ਪੈਸਾ ਸੀ। ਮੇਰੇ ਪਿਓ ਨੇ ਪੈਸੇ ਖਾਧੇ ਸਰ ਉਹਨਾਂ ਕੋਲ, ਕਦੀ ਪੰਜਾਹ ਹਜ਼ਾਰ ਲੈ ਕੇ ਆਉਂਦੇ ਸੀ, ਕਦੀ ਸੱਠ ਹਜ਼ਾਰ ਲਿਆਂਦੇ ਸੀ। ਇੱਕ ਵਾਰੀ ਇਹਨਾਂ ਦੇ ਜਿਹੜੇ ਦੂਜੇ ਵਾਈਫ ਹੈਗੇ ਉੱਥੇ ਆਏ ਸੀ, ਉਹਨਾਂ ਕੋਲ ਤੀਹ ਪੈਂਤੀ ਹਜ਼ਾਰ ਰੁਪਈਆ ਲੈ ਕੇ ਆਏ ਸਰ ਉੱਥੋਂ।
ਠੀਕ ਹੈ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਆਪਣੇ ਪਿਓ 'ਤੇ ਕਾਰਵਾਈ ਚਾਹੁੰਦਾ ਅਤੇ ਉਹ ਮੁਸਲਮਾਨਾਂ 'ਤੇ ਕਾਰਵਾਈ ਚਾਹੁੰਦਾ ਸਰ।
ਓਕੇ ਜੀ। ਭਾਈ, ਜਿਹੜੇ ਇੱਕ ਨੌਜਵਾਨ ਮੁੰਡੇ ਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹ ਕੀ ਮੈਟਰ ਕੀ ਕਰ ਕੋਈ ਪਤਾ ਲੱਗਾ?
ਕਾਲੇ ਫੜਾਇਓ। ਦੇਖੋ ਜੀ, ਅੱਜ ਆਪਾਂ ਇਹਦੇ ਕੋਲ ਆਏ ਆ, ਇਹਦੀ ਜੋ ਹੱਡ ਬੀਤੀ ਆ, ਦੇਖੋ ਬਹੁਤ, ਇਹਦਾ ਨਾਂ ਹੈਗਾ ਕ੍ਰਿਸ਼ਨਾ ਖੋਸਲਾ। ਬਹੁਤ ਇੱਕ ਨਾ ਬਹੁਤ ਚਿੰਤਾ ਦਾ ਵਿਸ਼ੇ ਆ, ਕਿਉਂਕਿ ਆਪਾਂ ਅੰਮ੍ਰਿਤਸਰ ਬਾਰਡਰ ਏਰੀਏ 'ਚ ਰਹਿੰਦੇ ਆ, ਬਿਲਕੁਲ ਨਾਲ ਪਾਕਿਸਤਾਨ ਆ, ਤੇ ਅਸੀਂ ਆਏ ਦਿਨ ਫਿਲਮਾਂ 'ਚ ਵੀ ਵੇਖਦੇ ਰਹਿੰਦੇ ਆ, ਨਿਊਜ਼ਾਂ 'ਚ ਵੀ ਵੇਖਦੇ ਰਹਿੰਦੇ ਆ ਕਿ ਬੜਾ ਇੱਥੇ ਧਰਮ ਪਰਿਵਰਤਨ ਕਰਾ ਕੇ ਬਾਅਦ 'ਚੋਂ ਬੱਚਿਆਂ ਨੂੰ ਗਲਤ ਰਾਹਾਂ 'ਤੇ, ਟੈਰਰਿਜ਼ਮ ਵਾਲੇ ਰਾਹ 'ਤੇ ਜਾਂ ਕਿਤੇ ਹੋਰ ਗਲਤ ਥਾਵਾਂ 'ਤੇ ਉਹਨਾਂ ਦੀ ਇਨਵੋਲਵਮੈਂਟ ਕਰਾਈ ਜਾਂਦੀ ਆ। ਇਹ ਕ੍ਰਿਸ਼ਨਾ ਦੇ ਮੁਤਾਬਿਕ ਇਹਨੂੰ ਇਹਦੇ ਪਿਓ ਨੇ ਹੀ ਵੇਚਤਾ। ਸ਼ਾਹ ਆਲਮ ਨਾਂ ਦਾ ਕੋਈ ਬੰਦਾ ਵਾ ਕੋਟ ਖਾਲਸਾ ਜਿਹਦੀ ਮਸਜਿਦ ਆ, ਇਹਨੂੰ ਦੋ ਦਿਨ ਉੱਥੇ ਰੱਖਿਆ ਵਾ, ਇਹਦਾ ਮਾਈਂਡ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਫਿਰ ਇਹਨੂੰ ਬੰਗਲੌਰ ਤੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਭਟਕਲ ਨਾਮ ਦਾ ਕੋਈ ਜਗ੍ਹਾ ਹੈਗੀ ਆ, ਉੱਥੇ ਭੇਜਿਆ ਗਿਆ। ਉੱਥੇ ਇਹਦਾ ਫਸਟਲੀ ਖਤਨਾ ਕਰਾਇਆ ਗਿਆ, ਫਿਰ ਇਹਨੂੰ ਕਲਮਾ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਇਹਨੂੰ ਗਊ ਮਾਸ ਖਵਾਇਆ ਗਿਆ, ਇਹਨੂੰ ਮਾਰਿਆ ਕੁੱਟਿਆ ਗਿਆ। ਦੇਖੋ ਕਿੰਨਾ ਵੱਡਾ ਸਕੈਮ ਆ ਕਿ ਬੱਚਿਆਂ ਨੂੰ ਇੱਥੋਂ ਧਰਮ ਪਰਿਵਰਤਨ ਕਰਾ ਕੇ ਦੂਜੇ ਸ਼ਹਿਰਾਂ 'ਚ ਭੇਜਿਆ ਜਾ ਰਿਹਾ, ਉਹਨਾਂ ਦਾ ਮਾਈਂਡ ਵਾਸ਼ ਕਰਾਇਆ ਜਾ ਰਿਹਾ। ਇਹਨਾਂ ਦੀ ਮਨਸ਼ਾ ਕੀ ਆ? ਉਹਦੇ ਇਹਦੇ ਅਕੋਰਡਿੰਗ ਕਿ ਇਹਨੂੰ ਉੱਥੇ ਹੋਰ ਵੀ ਬੱਚੇ ਮਿਲੇ ਨੇ ਇਹੋ ਜਿਹੇ ਜਿਹੜੇ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀਗੇ। ਕ੍ਰਿਸ਼ਨਾ ਨੇ ਇਹ ਵੀ ਦੱਸਿਆ ਕਿ ਉਹ ਜਿਹੜੇ ਬੱਚੇ ਨੇ ਉਹ ਵੀ ਅੰਮ੍ਰਿਤਸਰੋਂ ਬਿਲੋਂਗ ਕਰਦੇ, ਉਹਨਾਂ ਨੂੰ ਵੀ ਮੁਸਲਮਾਨ ਬਣਾ ਦਿੱਤਾ ਗਿਆ ਵਾ। ਕਿਤੇ ਨਾ ਕਿਤੇ ਬਹੁਤ ਵੱਡਾ ਦੇਖੋ ਸਕੈਮ ਚੱਲ ਰਿਹਾ ਵਾ। ਇਹ ਬੱਚਿਆਂ ਨੂੰ, ਗਰੀਬ ਘਰਾਂ ਦੇ ਬੱਚਿਆਂ ਨੂੰ ਜਾਂ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਆਪਣੇ ਗਲੋਂ ਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਦੂਜੇ ਸ਼ਹਿਰਾਂ 'ਚ ਭੇਜ ਕੇ ਉਹਨਾਂ ਨੂੰ ਮੁਸਲਮਾਨ ਬਣਾ ਰਹੇ ਨੇ, ਉਹਨਾਂ ਦਾ ਧਰਮ ਪਰਿਵਰਤਨ ਕਰਨ ਦੇ ਨੇ। ਕ੍ਰਿਸ਼ਨਾ ਇੱਥੋਂ ਤੱਕ ਦੱਸ ਰਿਹਾ ਕਿ ਇਹਨਾਂ ਦਾ ਟਾਰਗੇਟ ਕੀ ਆ ਕਿ ਵੱਧ ਤੋਂ ਵੱਧ ਲੋਕਾਂ ਦਾ ਧਰਮ ਪਰਿਵਰਤਨ ਕਰਾਉਣ। ਦੇਖੋ, ਧਰਮ ਕੋਈ ਵੀ ਹੋਵੇ ਸਭ ਸਤਿਕਾਰਯੋਗ ਨੇ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਗੇ, ਲੇਕਿਨ ਇਹੋ ਜਿਹੀ ਨੀਤ ਨਾਲ ਧਰਮ ਪਰਿਵਰਤਨ, ਇਹੋ ਜਿਹੇ ਜਬਰਨ ਧਰਮ ਧਰਮ ਪਰਿਵਰਤਨ ਕਰਾਉਣਾ, ਇਹ ਤਾਂ ਕਿਤੇ ਨਾ ਕਿਤੇ ਗਲਤ ਆ। ਅਸੀਂ ਪ੍ਰਸ਼ਾਸਨ ਕੋਲ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੀ ਕੋਈ ਵਾਰਦਾਤ ਹੋਣ ਨਾਲੋਂ, ਕੋਈ ਵੱਡਾ ਹਾਦਸਾ ਹੋਣ ਨਾਲੋਂ, ਇਹੋ ਜਿਹੇ ਸ਼ਾਹ ਆਲਮ ਵਰਗੇ ਬੰਦਿਆਂ ਨੂੰ ਫੜੋ ਤੇ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਕਰੋ ਕਿ ਉਹਨਾਂ ਨੇ ਹੁਣ ਤੱਕ ਕਿੰਨੇ ਨੌਜਵਾਨਾਂ ਨੂੰ ਧਰਮ ਪਰਿਵਰਤਨ ਕਰਾ ਕੇ ਦੂਜੇ ਸ਼ਹਿਰਾਂ 'ਚ ਭੇਜਿਆ, ਕਿੰਨੇ ਬੱਚੇ ਉਹ ਕਿੱਥੇ ਨੇ, ਉਹ ਵੇਖੋ ਤੇ ਸਹੀ, ਉਹ ਜਿੰਦੇ ਵੀ ਨੇ ਕਿ ਨਹੀਂ ਜਿੰਦੇ, ਜਾਂ ਜਿੰਦੇ ਨੇ ਤੇ ਉਹ ਕਿਤੇ ਗਲਤ ਅਨਸਰਾਂ ਨਾਲ ਤਾਂ ਨਹੀਂ ਜੁੜੇ ਹੋਏ ਜਿਹੜੇ ਬਾਅਦ 'ਚੋਂ ਆਪਣੇ ਦੇਸ਼ ਵਾਸਤੇ ਖਤਰਾ ਪੈਦਾ ਹੋ ਜੇ। ਇਹ ਕਿਤੇ ਨਾ ਕਿਤੇ ਬਹੁਤ ਵੱਡਾ ਸਕੈਮ ਆ ਜਿਹੜਾ ਫਿਲਮਾਂ 'ਚ ਤੇ ਵੇਖਣ ਜਾਣ ਨੂੰ ਆਮ ਮਿਲਦਾ ਹੈਗਾ, ਅੱਜ ਆਪਣੇ ਅੰਮ੍ਰਿਤਸਰ ਸ਼ਹਿਰ 'ਚ ਹੋ ਗਿਆ ਵਾ। ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਥਰੂ ਚੈਨਲ ਚਾਹੀਦੀ ਆ, ਕਿਸੇ ਨੂੰ ਬਖਸ਼ਣ ਦੀ ਲੋੜ ਨਹੀਂ ਆ, ਹਰ ਕਿਸੇ ਦੀ ਇਨਵੈਸਟੀਗੇਸ਼ਨ ਕਰੋ। ਤੇ ਕ੍ਰਿਸ਼ਨਾ ਦੇ ਬਿਆਨਾਂ ਦੇ ਅਨੁਸਾਰ ਇਹਦੀ ਪੂਰੀ ਜੇ ਜਾਂਚ ਹੁੰਦੀ ਆ ਤੇ ਬਹੁਤ ਵੱਡਾ ਸਕੈਮ ਇੱਕ ਅੰਮ੍ਰਿਤਸਰ 'ਚ ਚੱਲ ਰਿਹਾ ਵਾ, ਜਿਹਦਾ ਹੁਣ ਪਰਦਾਫਾਸ਼ ਹੋਇਆ ਜੀ।
ਉਹਦੇ ਵੱਲੋਂ ਕਿਹਾ ਜਾ ਰਿਹਾ ਅੰਮ੍ਰਿਤਸਰ ਦੇ ਉਹਨੂੰ ਰਲਾ ਕੇ ਕੁੱਲ ਤਿੰਨ ਮੁੰਡਿਆਂ ਨੂੰ ਉਹ ਜਾਣਦਾ, ਦੋ ਮੁੰਡੇ ਹੋਰ ਵੀ ਮਿਲੇ। ਲੱਗਦਾ ਕਿ ਅਗਰ ਭਾਰਤ ਦਾ ਹਿਸਾਬ ਲਾਈਏ ਤਾਂ ਉੱਥੇ ਕਾਫੀ।
ਭਾਜੀ ਦੇਖੋ, ਉਹਦੇ ਅਕੋਰਡਿੰਗ ਉਹਨੇ ਜਿੰਨੀ ਕੁ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਅੰਮ੍ਰਿਤਸਰ ਦੇ ਹੋਰ ਵੀ ਬੱਚੇ ਉੱਥੇ ਮਿਲੇ ਨੇ, ਕੀ ਪਤਾ ਇਹ ਤੋਂ ਪਹਿਲਾਂ ਵੀ ਕਈ ਹੋਰ ਗਏ ਹੋਣਗੇ ਜਾਂ ਇਹ ਤੋਂ ਬਾਅਦ ਵੀ ਹੋਰ ਗਏ ਹੋਣਗੇ। ਇਹ ਪ੍ਰੋਪਰ ਭਾਰਤ ਦਾ ਆਪਾਂ ਵੇਖੋ ਪੂਰੇ ਭਾਰਤ ਦੀ ਕੀ ਗੱਲ ਕਰੀਏ, ਮੈਨੂੰ ਤਾਂ ਇਹ ਲੱਗਦਾ ਵਾ ਕਿ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਵਿਚਾਰੇ ਬੱਚੇ ਹੁੰਦੇ ਨੇ, ਜਿਹੜੇ ਹੈਂਡ ਟੂ ਮਾਊਥ ਕਿ ਉਹੀਓ ਕਮਾਉਣਾ ਉਹੀਓ ਖਾਣਾ, ਕੀ ਪਤਾ ਉਹਨਾਂ ਨੂੰ ਬਹਿਲਾ ਫੁਸਲਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾ ਕੇ ਪੈਸਿਆਂ ਦਾ ਝਾਂਸਾ ਦੇ ਕੇ ਉਹਨਾਂ ਨੂੰ ਤਾਂ ਨਹੀਂ ਕਿਤੇ ਇੱਦਾਂ ਹੋ ਰਿਹਾ। ਬੜਾ ਵੱਡਾ ਸਕੈਮ ਆ ਭਾਜੀ ਇਹ, ਬਹੁਤ ਮਤਲਬ ਕਿ ਇਹਦੀ ਜਾਂਚ ਗੰਭੀਰਤਾ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਤੇ ਸੋਚ ਕੇ ਜਾਂ ਉਹਦੇ ਮੂੰਹੋਂ ਸੁਣ ਕੇ ਇੱਕ ਡਰ ਗਏ ਆ ਕਿ ਇਹ ਹੋਣ ਕੀ ਦਿਆ ਵਾ ਸਾਡੇ ਪੰਜਾਬ 'ਚ। ਇਹੋ ਜਿਹੀ ਚੀਜ਼ ਕਦੀ ਸੁਣੀ ਨਹੀਂ ਸੀਗੀ ਪੰਜਾਬ 'ਚ ਵੀ ਹੋਏਗੀ ਤੇ ਸਾਡੇ ਅੰਮ੍ਰਿਤਸਰ ਸ਼ਹਿਰ 'ਚ ਇਹ ਚੀਜ਼ਾਂ ਹੋਣਦੀਆਂ ਕਿ ਧਰਮ ਪਰਿਵਰਤਨ ਕਰਾ ਕੇ ਉਹਨਾਂ ਨੂੰ ਗਲਤ ਟਾਰਗੇਟ ਦਿੱਤੇ ਜਾ ਰਹੇ ਕਿ ਵੱਧ ਤੋਂ ਵੱਧ ਬੱਚਿਆਂ ਦਾ ਧਰਮ ਪਰਿਵਰਤਨ ਕਰਾਓ, ਤੇ ਉਹਨਾਂ ਦੀ ਅਸ਼ੰ- ਆਸ਼ੰਕਾ ਜਾਂ ਉਹਨਾਂ ਦੀ ਮਨਸ਼ਾ ਇਹ ਸਾਫ਼ ਸਾਬਿਤ ਕਰਦੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦਾ ਟਾਰਗੇਟ ਇੱਕ ਧਾਰਮਿਕ ਧਾਰਮਿਕ ਟਾਰਗੇਟ ਨਹੀਂ ਆ, ਇਹ ਬਹੁਤ ਵੱਡਾ ਸ਼ੜਯੰਤਰ ਆ ਜਿਹਦਾ ਖਤਰਾ ਸਾਡੇ ਦੇਸ਼ ਨੂੰ ਕਿਸੇ ਵੀ ਵਕਤ ਹੋ ਸਕਦਾ ਜੀ।
ਕੀ ਮੰਗ ਕਰਦੇ, ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ ਇਹੋ ਜਿਹੇ?
ਦੇਖੋ ਜੀ, ਪ੍ਰਸ਼ਾਸਨ, ਸਾਡੇ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਇਹੋ ਜਿਹੇ ਕੰਮਾਂ 'ਚ, ਅਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਦੇਖੋ, ਇਹ ਕਿਸੇ ਧਰਮ ਦੀ ਗੱਲ ਨਹੀਂ ਹੈਗੀ ਕਿ ਆਪਾਂ ਕਹੀਏ ਹਿੰਦੂ ਆ ਮੁੰਡਾ ਤਾਂ ਉਹਨੂੰ ਮੁਸਲਮਾਨ, ਇਹ ਮੁਸਲਮਾਨ ਜਾਂ ਹਿੰਦੂ ਕੋਈ ਕਨਵਰਟ ਹੋਣਾ ਚਾਹਵੇ ਪਿਆਰ ਮੁਹੱਬਤ ਨਾਲ ਆਪਣੀ ਮਰਜ਼ੀ ਨਾਲ ਕੋਈ ਵੀ ਕਿਸੇ ਧਰਮ 'ਚ ਜਾ ਸਕਦਾ ਵਾ, ਲੇਕਿਨ ਜਬਰਨ ਕਰਾਇਆ ਜਾਣਾ ਇੱਦਾਂ ਕਿਡਨੈਪ ਆ ਇੱਕ ਹਿਸਾਬ ਦਾ, ਉਹਨੂੰ ਕਿਡਨੈਪ ਕਰਕੇ ਕਰਾਇਆ ਗਿਆ। ਪ੍ਰਸ਼ਾਸਨ ਅੱਗੇ ਬੇਨਤੀ ਹੈ ਇਹਦੀ ਇਨਵੈਸਟੀਗੇਸ਼ਨ ਜਲਦ ਤੋਂ ਜਲਦ ਸ਼ੁਰੂ ਕੀਤੀ ਜਾਵੇ ਤੇ ਬਹੁਤ ਗੰਭੀਰਤਾ ਨਾਲ ਕੀਤੀ ਜਾਵੇ, ਤਾਂ ਕਿ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਪਹਿਲਾਂ ਇਹ ਨੈਟਵਰਕ ਸਾਰਾ ਸਾਹਮਣੇ ਆਵੇ ਕਿ ਅਸਲ 'ਚ ਇਹ ਨੈਟਵਰਕ ਚੱਲਣ ਕੀ ਦਿਆ ਵਾ ਤੇ ਕਿਹਦੇ ਵੱਲੋਂ ਚਲਾਇਆ ਜਾ ਰਿਹਾ।
ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਮੇਰੇ ਕੁਛ ਰਿਲੇਸ਼ਨ 'ਚ ਬੰਦੇ ਸੀ ਆਪਣੇ ਫਰੈਂਡ ਸਰਕਲ 'ਚ, ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ, ਇਹ ਭਟਕਲ ਬੈਂਗਲੌਰ ਦੇ ਲਾਗੇ।
ਕਿਹੜੀ ਜਗ੍ਹਾ?
ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਆਪਾਂ ਟੈਂਨਥ ਦੇ ਪੇਪਰ ਦਵਾਵਾਂਗੇ ਉੱਥੇ ਅਤੇ ਨਾਲ ਬੱਚਾ ਪੜ੍ਹੇਗਾ, ਨਾਲ ਅਰਬੀ ਭਾਸ਼ਾ ਸਿੱਖੇਗਾ। ਅਤੇ ਸਾਨੂੰ ਉੱਥੋਂ ਦਾ ਮਾਹੌਲ ਵਧੀਆ ਲੱਗਾ। ਮੈਂ ਹਾਂਜੀ,
ਕਿਹੜੇ ਬੰਦੇ ਸੀ ਉਹ? ਕਿਹੜੇ ਸੀ ਬੰਦੇ ਉਹ, ਮੁਸਲਮਾਨ ਕਿਹੜੇ ਭਾਈਚਾਰੇ ਨਾਲ?
ਉਹ ਹਾਂ ਮੁਸਲਮਾਨ ਭਾਈਚਾਰੇ ਨਾਲ ਜੁੜੇ ਦੇ ਸੀ ਉਹ ਬੱਚੇ ਬੰਦੇ, ਮੁਸਲਮਾਨ ਹੀ ਬੰਦੇ ਉਹ। ਉਹਨਾਂ ਕੋਲ ਭੇਜ ਦਿੱਤਾ ਅਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ। ਬੱਚਾ ਖੁਦ ਮੇਰੇ ਨਾਲ ਗੱਲਬਾਤ ਬੜੇ ਹੱਸੀ ਖੁਸ਼ੀ ਕਰਦਾ ਰਿਹਾ। ਛੇ ਜਨਵਰੀ ਨੂੰ ਬੇਟੇ ਨੂੰ ਮੈਂ ਇੱਥੋਂ ਚੜ੍ਹਾ ਕੇ ਆਇਆ ਸਾਂ। ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ। ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢ ਦਿੱਤਾ, ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ। ਉਹ ਦਸ ਗਿਆਰਾਂ ਮਹੀਨੇ ਬੀਤ ਗਏ ਨੇ। ਅਠਾਰਾਂ ਸਤੰਬ ਅਠਾਰਾਂ ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ, ਹੁਣ ਮੈਂ ਚੌਦਾਂ ਨਵੰਬਰ ਨੂੰ ਸਾਊਦੀ ਚਲੇ ਜਾਣਾ, ਮੈਨੂੰ ਮੇਰੀ ਭਾਸ਼ਾ ਆਉਣੀ ਆ ਗਈ ਹੈ ਅਤੇ ਤੁਸੀਂ ਘਬਰਾਇਓ ਨਾ, ਟੈਨਸ਼ਨ ਨਾ ਲਿਓ ਅਤੇ ਮੈਂ ਉੱਥੇ ਸੈਟਲ ਹੋ ਜਾਣਾ। ਕਿਹਾ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ? ਮੈਂ ਤਾਂ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ।
Krishna Khosla son of Rajiv Khosla. Krishna Khosla ਨੇ ਅ- ਦਰਖਾਸਤ ਦਿੱਤੀ ਆਪਣੇ ਪਿਤਾ ਤੇ ਰਜੀਵ ਖੋਸਲਾ ਤੇ, ਉਹਦੇ ਬਰਖਲਾਫ ਖੁਦ ਦਰਖਾਸਤ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਭਟਕਲ ਭੇਜਿਆ ਗਿਆ ਸੀ, ਭਟਕਲ ਭੇਜਿਆ ਗਿਆ ਸੀ ਅਬਦੁਲ ਸਲੀਮ ਨਾਮ ਦੇ ਵਿਅਕਤੀ ਕੋਲ। ਆਪਣੇ ਘਰ ਦਾ ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ। ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜ੍ਹਨ ਲਈ ਭੇਜਿਆ ਗਿਆ, ਤੇ ਉਹਦੀ ਵੀ ਚੱਲ ਕ- ਕ- ਚੱਲਣ ਡਈ ਆ ਕਾਰਵਾਈ। ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ।
ਤੇ ਬੇਟੇ ਨੇ ਇੱਕ ਕਿਹਾ ਕਿ ਮੇਰਾ ਉੱਥੇ ਖਤਨਾ ਕਰਾਇਆ ਗਿਆ ਵਾ, ਇਹਦੇ ਵਾਸਤੇ ਕੋਈ ਮੈਡੀਕਲ ਵੀ ਦਿਖਾ ਰਿਹਾ।
ਇਹ ਮੈਡੀਕਲ ਕਰਾਇਆ ਜਾਏਗਾ।
ਮੈਡੀਕਲ ਕਰਾਉਣ ਤੋਂ ਬਾਅਦ ਜਾਂਚ ਕੀਤੀ।
ਇਹ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ, ਉਹਦੇ ਉੱਤੇ ਫਿਰ ਉਹ ਕਾਰਵਾਈ ਕੀਤੀ ਜਾਏਗੀ।
ਠੀਕ।